ਬਿਲਕੁਲ ਜੀ, ਸਫਾਈ ਵਾਸਤੇ ਖਾਸ ਮੁਹਿੰਮ ਹੈ ਜਿਹੜੀ ਉਹ ਚਲਾਈ ਜਾ ਰਹੀ ਹੈ, ਜਿਸ ਦੇ ਵਿੱਚ ਸਰਕਾਰ ਔਰ ਪ੍ਰਸ਼ਾਸਨ ਰਲ ਕੇ ਇਸ ਕੰਮ ਨੂੰ ਕਰ ਰਿਹਾ ਹੈ। ਔਰ ਤੁਹਾਡੇ ਧਿਆਨ 'ਚ ਵੀ ਲਿਆਉਣਾ ਚਾਹਾਂਗੀ ਵੀ ਇਸ ਤੋਂ ਪਹਿਲਾਂ ਮੀਟਿੰਗ ਕਰਕੇ ਵੀ ਬਕਾਇਦਾ ਇਹ ਹਿਦਾਇਤ ਦਿੱਤੀ ਗਈ ਹੈ ਸਾਰੇ ਸੀ ਐਸ ਆਈਜ਼ ਨੂੰ, ਐਸ ਆਈਜ਼ ਨੂੰ ਕਿ ਵੀ ਤੁਸੀਂ ਇਕੱਲੇ ਇਕੱਲੇ ਵਾਰਡ ਦੇ ਵਿੱਚ ਚੈੱਕ ਕਰੋ, ਜਿੱਥੇ ਜਿਹੜੀ ਗੰਦਗੀ ਹੈ ਉਹ ਇਕੱਠੀ ਹੋ ਰਹੀ ਹੈ ਉਹਨੂੰ ਕਲੀਅਰ ਆਊਟ ਕਰਾਇਆ ਜਾ ਸਕੇ। ਔਰ ਜੋ ਇਹ ਮਾਨਯੋਗ ਹਾਈ ਕੋਰਟ ਦੇ ਜਸਟਿਸ ਵੱਲੋਂ ਵੀ ਇਹ ਆਰਡਰ ਹੋਏ ਨੇ, ਹੂਬਹੂ ਇਹਨੂੰ ਪਾਲਣਾ ਕਰਦੇ ਹੋਏ ਪੂਰੀ ਕੋਸ਼ਿਸ਼ ਕਰਾਂਗੇ ਵੀ ਲੁਧਿਆਣਾ ਦਾ ਕੋਈ ਵੀ ਹਿੱਸਾ ਜਾਂ ਕੋਈ ਪਲਾਟ ਜਾਂ ਕੋਈ ਓਪਨ ਜਗ੍ਹਾ ਐਸੀ ਨਾ ਰਹਿ ਜਾਵੇ ਜਿੱਥੇ ਓਪਨ ਡੰਪਿੰਗ ਹੋਵੇ। ਔਰ ਇਸ ਲਈ ਮੈਂ ਬੇਨਤੀ ਕਰਦੀ ਹਾਂ ਲੁਧਿਆਣਾ ਵਾਸੀਆਂ ਨੂੰ ਕਿ ਆਓ ਰਲ ਕੇ ਇਸ ਕਾਰਜ ਨੂੰ ਨੇਪਰੇ ਚਾੜ੍ਹੀਏ। ਕਦੇ ਵੀ ਕੋਈ ਇਨਸਾਨ ਇਕੱਲਾ ਨਹੀਂ ਹੁੰਦਾ, ਕੱਲੀ ਇਕੱਲਾ ਪ੍ਰਸ਼ਾਸਨ ਜਾਂ ਇਕੱਲੀਆਂ ਸਰਕਾਰਾਂ ਨਹੀਂ ਇਹ ਕੰਮ ਕਰ ਸਕਦੀਆਂ। ਸਭ ਤੋਂ ਵੱਧ ਕੇ ਜ਼ਰੂਰਤ ਹੁੰਦੀ ਹੈ ਆਮ ਨਾਗਰਿਕਾਂ ਦੀ, ਆਮ ਸਿਟੀਜ਼ਨਸ ਦੀ ਸਾਥ ਦੀ। ਸੋ ਆਪਾਂ ਮਿਲ ਕੇ ਇੱਕ ਪ੍ਰਣ ਲਈਏ ਕਿ ਅਸੀਂ ਆਪਣੇ ਘਰ ਦੇ ਨਾਲ ਨਾਲ ਆਪਣਾ ਆਲਾ ਦੁਆਲਾ ਵੀ ਸਾਫ਼ ਰੱਖਣਾ। ਜੇਕਰ ਤੁਹਾਨੂੰ ਕਿਤੇ ਦਿੱਕਤ ਆਉਂਦੀ ਹੈ ਤਾਂ ਤੁਸੀਂ ਜੋ ਨੰਬਰ ਐਮਰਜੈਂਸੀ ਤੁਹਾਨੂੰ ਜਾਰੀ ਕੀਤੇ ਗਏ ਹੈ ਜਾਂ ਕਾਰਪੋਰੇਸ਼ਨ ਦੇ ਜਿਹੜੇ ਨੰਬਰਸ ਨੇ ਤੁਹਾਡੇ ਨਾਲ ਸਾਂਝੇ ਕਰ ਦਿੱਤੇ ਜਾਣਗੇ, ਉਹਨਾਂ 'ਤੇ ਤੁਸੀਂ ਇਤਲਾਹ ਕਰ ਸਕਦੇ ਹੋ ਤਾਂ ਕਿ ਆਪਾਂ ਮਿਲ ਕੇ ਇਸ ਮੁਹਿੰਮ ਨੂੰ ਜਿਹੜਾ ਕਾਮਯਾਬ ਕਰ ਸਕੀਏ। ਧੰਨਵਾਦ ਜੀ।
ਦਸ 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 ਤਰੀਕ ਤੋਂ ਬਾਅਦ ਅਗਰ ਨਹੀਂ ਕੋਈ ਸਾਫ਼ ਹੁੰਦਾ ਤਾਂ ਉਸ 'ਤੇ ਕਾਰਵਾਈ ਹੋਵੇਗੀ?
ਬਿਲਕੁਲ ਹੋਏਗੀ ਜੀ। ਅਗਰ ਕੋਈ ਵੀ ਆਪਣਾ ਕਾਰਜ ਜਿਹੜਾ ਉਹ ਪੂਰਾ ਨਹੀਂ ਕਰੇਗਾ ਤਾਂ ਫਿਰ ਉਹਦੇ ਬਣਦੇ ਸਿਚੁਏਸ਼ਨ ਦੇ ਅਕੋਰਡਿੰਗ ਜੋ ਵੀ ਸਾਨੂੰ ਅਗਰ ਸਟ੍ਰਿਕਟ ਵੀ ਹੋਣਾ ਪਏਗਾ, ਅਸੀਂ ਡੈਫੀਨੇਟਲੀ ਉਹਦੇ ਲਈ ਹੋਵਾਂਗੇ। Thank you.